ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਖੇਲੋ ਖੇਲੋ। ਬੱਚੇ ਕਹਿੰਦੇ ਬਰਫ ਵਾਲਾ ਮੇਲਾ ਹੀ
ਮੈਂ ਦੇਖਣ ਲੱਗੀ।
ਤੁਸੀਂ ਉਧਰ।
ਇੱਕ ਮਿੰਟ ਆ ਲਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Indian tv news ਤੇ ਮੈਂ ਹਾਂ ਤੀਰ ਸਿੰਘ ਸਨੇਰ। ਅੱਜ ਉਹ ਮਹਾਨ ਹਸਤੀ ਦੇ ਨਾਲ ਅੱਜ ਗੱਲਬਾਤ ਕਰਨ ਲੱਗੇ ਆ ਜਿਨ੍ਹਾਂ ਨੇ ਛੋਟੇ ਛੋਟੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਆਪਣੀ ਮਿਹਨਤ ਸਦਕਾ ਪੈਸੇ ਕੋਲੋਂ ਲਾ ਕੇ ਵੱਡੀਆਂ ਉਪਲੰਘਾਂ ਤੇ ਪਹੁੰਚਾਇਆ। ਇਸ ਵਕਤ ਸਾਡੇ ਨਾਲ ਮੈਡਮ ਈਸ਼ਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਵੀਰੇ।
ਅਹ ਮੈਡਮ ਜੀ, ਗੱਲ ਕਰੀਏ ਵੀ ਟੀਚਰ ਬਹੁਤ ਨੇ, ਪਰ ਜਿਹੜੇ ਦਿਲੋਂ ਪਿਆਰ ਕਰਨ ਲੱਗ ਪੈਂਦੇ ਸਕੂਲ ਲਈ, ਬੱਚਿਆਂ ਲਈ, ਆਪਣਾ ਸਮਝ ਕੇ, ਤਾਂ ਉਹ ਚੀਜ਼ਾਂ ਲੋਕਾਂ ਨੇ ਦੱਸੀਆਂ ਕਿ ਇਹ ਜਿਹੜੇ ਟੀਚਰ ਨੇ ਤਾਂ ਬਹੁਤ ਵਧੀਆ ਨੇ, ਤਾਂ ਆਪਣੇ ਆਪ ਨੂੰ ਗਵਾ ਕੇ ਤੇ ਬੱਚਿਆਂ ਲਈ ਧਿਆਨ ਦੇ। ਤੁਹਾਨੂੰ ਨੌਕਰੀ ਕਦੋਂ ਮਿਲੀ ਸੀ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਜੇ ਗੱਲ ਕਰੀਏ ਨੌਕਰੀ ਦੀ ਤਾਂ ਮੈਨੂੰ ਦੋ ਹਜ਼ਾਰ ਸੋਲਾਂ ਨਵੰਬਰ ਦੇ ਵਿੱਚ ਮੇਰੀ ਜੁਆਇਨਿੰਗ ਹੋਈ ਤੇ ਜੁਆਇਨਿੰਗ ਮੈਂ ਇਸੇ ਪਿੰਡ, ਇਸੇ ਸਰਕਾਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਮੀਹਾਂ ਸਿੰਘ ਵਾਲਾ ਹੀ ਕੀਤੀ।
ਤਾਂ ਗੱਲ ਕਰੀਏ ਵੀ ਪਿੱਛੋਂ ਫੈਮਿਲੀ ਹੈ ਬਹੁਤ ਤਕੜੀ ਹੈ, ਕੋਈ ਐਦਾਂ ਨਹੀਂ ਵੀ ਮਾੜੇ ਘਰੋਂ ਆ, ਸਹੁਰੇ ਵੀ ਤਕੜੇ ਨੇ, ਪੇਕੇ ਵੀ ਤਕੜੇ ਨੇ, ਤਾਂ ਐਦਾਂ ਨਹੀਂ ਲੱਗਿਆ ਵੀ ਜਿਵੇਂ ਅਸੀਂ ਆਪਦੇ ਘਰੋਂ ਗਵਾ ਕੇ ਬੱਚਿਆਂ ਲਈ ਕਰ ਰਹੇ ਹੋ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਮੇਰਾ ਬਚਪਨ ਦਾ ਸ਼ੌਂਕ ਸੀ ਕਿ ਮੈਂ ਟੀਚਰ ਬਣਨਾ ਹੈ ਤੇ ਟੀਚਰ ਬਣ ਕੇ ਜਦੋਂ ਮੈਂ ਇੱਥੇ ਦੇਖਿਆ ਤੇ ਮੈਨੂੰ ਮਹਿਸੂਸ ਹੋਇਆ ਕਿ ਜੇ ਮੈਂ ਆਪਦਾ ਸ਼ੌਂਕ ਪੂਰਾ ਕੀਤਾ ਹੈ ਤੇ ਨਿੱਕੇ ਨਿੱਕੇ ਬੱਚਿਆਂ ਦੇ ਮਨ 'ਚ ਵੀ ਸ਼ੌਂਕ ਹੈ ਤੇ ਇਹ ਵੀ ਆਪਦਾ ਸ਼ੌਂਕ ਪੂਰਾ ਕਰਕੇ ਮੇਰੇ ਵਾਂਗ ਇੱਕ ਦਿਨ ਇਸ ਕੁਰਸੀ ਤੇ ਜ਼ਰੂਰ ਬੈਠਣ।
ਆ ਜਦੋਂ ਤੁਸੀਂ ਇਸ ਅਹ, ਪਿੰਡ ਵਿੱਚ ਆਏ ਸੀ, ਜੁਆਇਨ ਕੀਤਾ ਸੀ, ਤਾਂ ਇਹ ਸਕੂਲ ਦੇ ਹਾਲਾਤ ਕਿੱਦਾਂ ਦੇ ਸੀ?
ਉਸ ਟਾਈਮ ਹਾਲਾਤ ਨਾ ਦੇਖਣਯੋਗ ਸੀਗੇ, ਬਿਲਕੁਲ ਹਿਸਾਬ ਦਾ ਖੰਡਰ ਆਪਾਂ ਕਹਿ ਸਕਦੇ ਹਾਂ, ਟੁੱਟੇ ਹੋਏ ਕਮਰੇ ਸੀ, ਘਾਹ ਗੋਡਿਆਂ ਗੋਡਿਆਂ ਤੱਕ ਸੀਗਾ। ਪਰ ਇੱਕਦਮ ਤਾਂ ਅਸੀਂ ਵੀ ਕੁਝ ਨਹੀਂ ਕਰ ਸਕਦੇ, ਸਭ ਦੇ ਸਾਥ ਦੇ ਨਾਲ ਪਿੰਡ ਨੇ ਵੀ ਸਾਥ ਦਿੱਤਾ, ਸਿੱਖਿਆ ਵਿਭਾਗ ਨੇ ਵੀ ਮੇਰਾ ਸਾਥ ਦਿੱਤਾ, ਰਲ ਮਿਲ ਕੇ ਮੇਰੀ ਫੈਮਿਲੀ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਤੇ ਉਸ ਦੀ ਬਦੌਲਤ ਹੀ ਮੈਂ ਜਿੰਨਾ ਕੁ ਕਰਨ ਜੋਗੀ ਸੀ ਅੱਜ ਮੈਂ ਕੀਤਾ ਸੀ।
ਅੱਜ ਸਾਰੇ ਸਿੱਖਿਆ ਵਿਭਾਗ ਵਾਲੇ ਤੁਹਾਡੀ ਮਿਹਨਤ ਨੂੰ ਸਲਾਮ ਕਰਦੇ ਆ, ਤੁਹਾਨੂੰ ਵਧਾਈਆਂ ਦਿੰਦੇ ਨੇ, ਤਾਂ ਕਦੇ-ਕਦੇ ਤੁਹਾਡਾ ਸਨਮਾਨ ਵੀ ਅਹ, ਕਈ ਥਾਈਂ ਹੋਇਆ।
ਹਾਂਜੀ।
ਤਾਂ ਕੀ ਲੱਗਦਾ ਕਿ ਅਹ, ਜਿਹੜਾ ਇੱਕ ਟੀਚਰ ਹੁੰਦਾ ਵਾ, ਕਈ ਟੀਚਰ ਤਾਂ ਬਹੁਤ ਕੁਝ ਸੋਚਦੇ ਨੇ, ਤੁਸੀਂ ਇੱਕ ਵੱਖਰਾ ਹੀ ਸੋਚਿਆ। ਤਾਂ ਸਕੂਲ ਲਈ ਧਿਆਨ ਦੇਖੀਏ ਤਾਂ ਏਸੀ ਤੱਕਰ ਵੀ ਸਕੂਲ 'ਚ ਲੱਗੇ ਨੇ, ਕੀ ਉਹ ਸਰਕਾਰੀ ਲੱਗੇ ਨੇ ਏਸੀ ਕਿ ਤੁਸੀਂ ਆਪਣੇ ਵੱਲੋਂ?
ਨਹੀਂ ਜੀ, ਫਿਲਹਾਲ ਤਾਂ ਸਰਕਾਰੀ ਨਹੀਂ ਹੈਗੇ ਸੀ, ਪਰ ਸਰਕਾਰ ਦੀਆਂ ਕੋਸ਼ਿਸ਼ਾਂ ਜਾਰੀ ਹੈ, ਬਹੁਤ ਕੁਝ ਦਿੱਤਾ ਸਰਕਾਰ ਨੇ ਵੀ। ਤੇ ਜਦੋਂ ਆਪਾਂ ਘਰ ਬੈਠਦੇ ਹਾਂ ਏਸੀ ਦੇ ਵਿੱਚ, ਬੱਚੇ ਇੱਥੇ ਗਰਮੀ ਦੇ ਵਿੱਚ ਸੁਖਾਵਾਂ ਮਾਹੌਲ ਨਹੀਂ ਮਹਿਸੂਸ ਕਰਦੇ, ਉਹਨਾਂ ਤੋਂ ਨਹੀਂ ਪੜ੍ਹਿਆ ਜਾਂਦਾ ਸੀ। ਇਸ ਕਰਕੇ ਮੈਂ ਸੋਚਿਆ ਕਿ ਜੇ ਉਹਨਾਂ ਨੂੰ ਆਪਾਂ ਹੋਰ ਅੱਗੇ ਵਧਾਉਣਾ, ਪਹਿਲਾਂ ਮਾਹੌਲ ਬੱਚੇ ਨੂੰ ਮਿਲੂਗਾ ਤੇ ਜਿੰਨਾ ਕੁ ਮੈਂ ਕਰ ਸਕਦੀ ਸੀ ਮੈਂ ਪਹਿਲ ਕਦਮੀ ਕੀਤੀ ਹੈ ਕਿ ਮੈਂ ਸਕੂਲ ਦੇ ਵਿੱਚ ਏਸੀ ਲਵਾਵਾਂ ਕਿ ਬੱਚੇ ਹੋਰ ਅੱਗੇ ਵਧਣ ਤੇ ਹੋਰ ਪੜ੍ਹਨ ਬੱਚੇ।
ਤਾਂ ਸਕੂਲ ਦੇਖੀਦਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਜਿਵੇਂ ਏਸੀ ਲੱਗਿਆ ਬੱਚਿਆਂ ਲਈ, ਐਲਸੀਡੀਆਂ ਨੇ, ਖੇਡਾਂ ਦਾ ਪ੍ਰੋਗਰਾਮ ਆ ਕਰਵਾਇਆ ਜਾ ਰਿਹਾ ਵਾ। ਤਾਂ ਅਸੀਂ ਦੇਖਿਆ ਕਿ ਇਸ ਵਿੱਚ ਪ੍ਰੋਗਰਾਮ ਦੇ ਵਿੱਚ ਕੀ ਕੀ ਨੇ ਸਕੂਲ ਦੇ ਵਿੱਚ?
ਸਕੂਲ ਦੇ ਵਿੱਚ ਬਹੁਤ ਕੁਝ ਨਵਾਂ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ ਆ ਗਿਆ। ਹੁਣ ਪਿੱਛੇ ਜਿਹੇ ਅਸੀਂ ਇੱਕ ਐਫ ਐਲ ਐਨ ਮੇਲਾ ਕਰਾਇਆ ਸੀ, ਜਿਹਦੇ ਵਿੱਚ ਅਸੀਂ ਸਾਰੇ ਪਿੰਡ ਨੂੰ, ਸਾਰੇ ਪੇਰੈਂਟਸ ਨੂੰ ਦਿਖਾਇਆ ਕਿ ਅਸੀਂ ਕਿਹੜੀਆਂ-ਕਿਹੜੀਆਂ ਟੀ ਐਲ ਐਮਸ ਦੀ ਵਰਤੋਂ ਦੇ ਨਾਲ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਖਿਡਾਉਂਦੇ ਵੀ ਹਾਂ ਤੇ ਪੜ੍ਹਾਉਂਦੇ ਵੀ ਹਾਂ, ਅਸੀਂ ਦੋਨੋਂ ਕੰਮ ਕਰਦੇ ਹਾਂ। ਇਨਫਰਾਸਟ੍ਰਕਚਰ ਵੀ, ਪਹਿਲਾਂ ਬਾਉਂਡਰੀ ਨਹੀਂ ਸੀ, ਸਰਕਾਰ ਦੀ ਸਹਾਇਤਾ ਦੇ ਨਾਲ ਬਾਉਂਡਰੀ ਵਾਲ ਹੋਈ ਸਕੂਲ ਦੇ ਵਿੱਚ, ਸੁਰੱਖਿਅਤ ਮਾਹੌਲ ਹੋਇਆ। ਬਹੁਤ ਕੁਝ ਸਰਕਾਰ ਵੱਲੋਂ ਆਉਂਦਾ ਹੈ ਕਿ ਅਸੀਂ ਬੱਚਿਆਂ ਨੂੰ ਦਿੰਨੇ ਆ, ਨਾਲ ਨਾਲ ਪੜ੍ਹਾਈ ਵੀ ਜਾਰੀ ਕਰਦੇ ਹਾਂ ਤੇ ਬੱਚੇ ਤਾਂ ਕਿ ਇੱਕ ਦਿਨ ਕੁਝ ਸਾਨੂੰ ਬਣ ਕੇ ਜ਼ਰੂਰ ਦਿਖਾਉਣ।
ਆ ਜਿਵੇਂ ਪਿੰਡਾਂ ਦੇ ਵਿੱਚ ਤੁਹਾਨੂੰ ਨਹੀਂ ਲੱਗਿਆ, ਤੁਸੀਂ ਤਾਂ ਸ਼ਹਿਰ ਦੇ ਆ, ਵੀ ਇੱਕ ਮੈਂ ਟੀਚਰ ਆ, ਪਿੰਡਾਂ ਦੇ ਵਿੱਚ ਸ਼ਰਾਰਤੀ ਬੱਚੇ ਜਿਹੇ ਹੁੰਦੇ ਆ, ਹੈਗੇ ਕੋਈ ਏਦਾਂ ਦਾ ਲੱਗਦਾ?
ਨਹੀਂ ਜੀ, ਦੇਖੋ, ਆਪਾਂ ਜਿਸ ਤਰ੍ਹਾਂ ਆਪਾਂ ਡੀਲ ਕਰਾਂਗੇ, ਅਗਲਾ ਪਰਸਨ ਆਪਣੇ ਨਾਲ ਉਸੇ ਤਰ੍ਹਾਂ ਹੀ ਡੀਲ ਕਰੂਗਾ। ਸ਼ਰਾਰਤੀ ਅਨਸਰ ਸ਼ੁਰੂ ਸ਼ੁਰੂ ਚ ਬਹੁਤ ਆਉਂਦੇ ਸੀ, ਪਰ ਪਿੰਡ ਨੇ ਵੀ ਸਾਥ ਦਿੱਤਾ ਤੇ ਅਸੀਂ ਵੀ ਉਹਨਾਂ ਨੂੰ ਸਮਝਾਇਆ। ਹੁਣ ਕੋਈ ਇਹੋ ਜਿਹੀ ਦਿੱਕਤ ਸਾਨੂੰ ਪਿੰਡ ਦੇ ਵਿੱਚ ਮਹਿਸੂਸ ਨਹੀਂ ਹੁੰਦੀ ਕਿ ਕੋਈ ਸਾਨੂੰ ਆ ਕੇ ਤੰਗ ਕਰੇ ਇੱਥੇ।
ਤਾਂ ਸੁਣਨ ਦੇ ਵਿੱਚ ਹੈ ਕਿ ਇੱਥੋਂ ਦੇ ਜਿਹੜੇ ਬੱਚੇ ਆ ਮਨੋਦਿਆ ਨਵੋਦਿਆ ਸਕੂਲ ਦੇ ਵਿੱਚ ਗਏ ਨੇ, ਕਿੰਨੇ ਬੱਚੇ ਨੇ?
ਨਵੋਦਿਆ। ਹਾਂਜੀ। ਸਾਡੇ ਕੋਲੇ ਛੇ ਬੱਚੇ ਸੀ, ਜਿਹਦੇ ਵਿੱਚ ਇੱਕ ਬੱਚਾ ਅਸੀਂ ਪ੍ਰਾਈਵੇਟ ਸਕੂਲ ਚੋਂ ਲੈ ਕੇ ਆਂਦਾ ਸੀ, ਉਹ ਏਜ 'ਚ ਜ਼ਿਆਦਾ ਸੀ, ਉਹ ਪੇਪਰ 'ਚ ਨਹੀਂ ਬੈਠ ਸਕਿਆ ਸੀ।
ਜੀ।
ਸਾਡੇ ਇੱਥੇ ਚਾਰ ਬੱਚਿਆਂ ਨੇ ਪੇਪਰ ਦਿੱਤਾ ਸੀ, ਜਿਹਦੇ ਵਿੱਚੋਂ ਦੋ ਬੱਚੇ ਸਾਡੇ ਨਵੋਦਿਆ ਦਾ ਪੇਪਰ ਕੁਆਲੀਫਾਈ ਕਰਕੇ ਨਵੋਦਿਆ ਦੇ ਵਿੱਚ ਜਾ ਰਹੇ ਆ।
ਤਾਂ ਪਹਿਲਾਂ ਉਦੋਂ ਕਿੰਨੇ ਬੱਚੇ ਸੀਗੇ ਕੁੱਲ ਤੇ ਹੁਣ ਉਹਨਾਂ ਦੀ ਜਿਹੜੀ ਆ ਗਿਣਤੀ ਵਧੀ ਆ, ਕਿੰਨੇ ਨੇ ਹੁਣ?
ਹਾਂਜੀ, ਪਹਿਲਾਂ ਜਦੋਂ ਮੈਂ ਸਕੂਲ ਦੇ ਵਿੱਚ ਆਈ ਸੀ, ਇੱਥੇ ਪੈਂਤੀ ਬੱਚੇ ਸੀ ਸਕੂਲ ਦੇ ਵਿੱਚ ਸਿਰਫ, ਤੇ ਹੌਲੀ ਹੌਲੀ ਹੁਣ ਸੱਤਰ ਤੱਕ ਅਸੀਂ ਬੱਚੇ ਲੈ ਗਏ ਤੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਅਸੀਂ ਹੋਰ ਵੀ ਬੱਚੇ ਇੱਥੇ ਵਧਾਈਏ ਤੇ ਸਰਕਾਰ ਦਾ ਵੀ ਮਾਣ ਵਧਾਈਏ। ਸਰਕਾਰ ਵੀ ਸਾਨੂੰ ਹੋਰ ਫੈਸਿਲਿਟੀਆਂ ਦੇ ਰਹੀ ਹੈ ਕਿ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਸਾਡੇ ਸਕੂਲਾਂ ਵੱਲ ਆਉਣ। ਅਸੀਂ ਬਿਲਕੁਲ ਉਹਨਾਂ ਦੇ ਬਰਾਬਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤਾਂ ਘਰ ਦੇ ਕੀ ਕਹਿੰਦੇ ਹੁੰਦੇ ਆ ਜਦੋਂ ਕਿਤੇ ਪ੍ਰੋਗਰਾਮ ਤੇ ਤੁਸੀਂ ਅੱਧੀ ਰਾਤ ਵੀ ਜਾਂਦੇ ਹੋ? ਦੇਖਿਆ ਲੋਕ ਕਹਿੰਦੇ ਨੇ ਪਿੰਡਾਂ ਦੇ ਵੀ, ਤਾਂ ਅਸੀਂ ਖੁਦ ਵੀ ਵੇਖਦੇ ਹੁੰਦੇ, ਤੁਸੀਂ ਆਪਣੀ ਗੱਡੀ ਤੇ ਜਿਹੜੇ ਆ ਪ੍ਰਾਇਮਰੀ ਸਕੂਲ ਵਾਲੇ ਬੱਚੇ ਲਿਜਾਂਦੇ ਹੋ, ਤਾਂ ਖੇਡਾਂ ਦੇ ਵਿੱਚ ਕੀ ਕੀ ਮੱਲਾਂ ਮਾਰਦੇ ਨੇ ਬੱਚੇ ਜਦੋਂ ਤੁਸੀਂ ਲਿਜਾਂਦੇ ਹੋ? ਤਾਂ ਕਦੇ ਇਸ ਤਰ੍ਹਾਂ ਨਹੀਂ ਕਿਹਾ ਬੱਚਿਆਂ ਨੇ ਜਾਂ ਪਿੰਡ ਵਾਲਿਆਂ ਨੇ, ਮੈਡਮ ਤੁਸੀਂ ਤੇਲ ਫੂਕਦੇ ਰਹਿੰਦੇ ਹੋ, ਰਹਿਣ ਦਿਓ, ਗਰੀਬਾਂ ਦੇ ਬੱਚੇ ਆ?
ਨਹੀਂ ਜੀ, ਪਿੰਡ ਵਾਲੇ ਬਹੁਤ ਸਾਥ ਦਿੰਦੇ ਆ ਬੱਚੇ। ਮੈਂ ਆਉਣੀ ਆ ਤੇ ਰਾਹ ਦੇ ਵਿੱਚ ਦਸ ਬੱਚੇ ਆ ਜਿਹੜੇ ਕਿ ਤੁਰ ਕੇ ਆਉਣਾ ਉਹਨਾਂ ਨੂੰ ਮੁਸ਼ਕਿਲ ਹੈ। ਮੈਂ ਉਹਨਾਂ ਨੂੰ ਲੈ ਕੇ ਆਉਣੀ ਆ, ਜਾਂਦੀ ਹੋਈ ਮੈਂ ਉਹਨਾਂ ਨੂੰ ਘਰ ਛੱਡ ਦਿੰਦੀ ਆ ਬੱਚਿਆਂ ਨੂੰ, ਕਿਉਂਕਿ ਰਸਤੇ ਦੇ ਵਿੱਚ ਮੈਨੂੰ ਹੁੰਦਾ ਕਿ ਹਾਲਾਤ ਅੱਜ ਕੱਲ੍ਹ ਠੀਕ ਨਹੀਂ ਹੈਗੇ, ਕਿਸੇ ਬੱਚੇ ਨੂੰ ਕੁਝ ਹੋ ਨਾ ਜਾਵੇ। ਅਸੀਂ ਜ਼ਿੰਮੇਵਾਰੀ ਦੇ ਨਾਲ ਬੱਚਿਆਂ ਨੂੰ ਉੱਥੇ ਛੱਡ ਦਿੰਨੇ ਆ। ਬੱਚਿਆਂ ਨੂੰ ਖੇਡਾਂ 'ਚ ਲੈ ਕੇ ਜਾਣਾ, ਇਸ ਵਾਰ ਬੱਚਿਆਂ ਨੇ ਸਾਡੇ ਸਟੇਟ ਲੈਵਲ ਤੱਕ ਬੱਚੇ ਗਏ ਆ ਖੇਡਾਂ, ਬਲਾਕ ਪੱਧਰ ਦੀਆਂ ਖੇਡਾਂ ਵੀ ਅਸੀਂ ਦੀਆਂ ਖੇਡਾਂ ਵੀ ਅਸੀਂ ਇਸੇ ਸਕੂਲ ਦੇ ਵਿੱਚ ਕਰਾਈਆਂ। ਪਿੰਡ ਨੇ ਵੀ ਬਹੁਤ ਸਾਥ ਦਿੱਤਾ ਹੈ, ਮੇਰੇ ਬਲਾਕ ਨੇ ਵੀ ਬਹੁਤ ਸਾਥ ਦਿੱਤਾ ਹੈ ਕਿ ਅਸੀਂ ਬੱਚਿਆਂ ਨੂੰ ਅੱਗੇ ਲੈ ਕੇ ਗਏ ਹਾਂ। ਤੇ ਮੇਰੀ ਫੈਮਿਲੀ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਹੈ ਕਿ ਕਦੇ ਕਿਸੇ ਵੇਲੇ ਮੈਨੂੰ ਘਰੋਂ ਵੀ ਕੋਈ ਦਿੱਕਤ ਨਹੀਂ ਆਈ, ਹਮੇਸ਼ਾ ਉਹ ਨਾਲ ਖੜਦੇ ਆ ਕਿ ਕੋਈ ਗੱਲ ਨਹੀਂ, ਜਿੱਥੋਂ ਤੱਕ ਹੁੰਦਾ ਤੂੰ ਬੱਚਿਆਂ ਨੂੰ ਲੈ ਕੇ ਜਾ।
ਅਹ ਕਈ ਵਾਰੀ ਲੱਗਦਾ ਵੀ ਟੀਚਰਾਂ ਦੇ ਬੱਚੇ ਆ ਜਾਂ ਸਰਕਾਰਾਂ ਦੇ ਕੁਝ ਨੁਮਾਇੰਦੇ ਕਹਿੰਦੇ ਹੁੰਦੇ ਜੀ ਸਰਕਾਰੀ ਸਕੂਲਾਂ ਵਿੱਚ ਬੱਚੇ ਲਗਾਓ, ਆਪਦੇ ਭਲਾਂ ਦੀ ਪ੍ਰਾਈਵੇਟ ਪੜ੍ਹਦੇ ਹੋਣ। ਆ ਕੀ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਪੜ੍ਹਾਈ ਕਿ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜ਼ਿਆਦਾ ਪੜ੍ਹਾਈ ਹੈ?
ਸਰਕਾਰੀ ਸਕੂਲ ਵੀ ਹੁਣ ਪ੍ਰਾਈਵੇਟ ਸਕੂਲਾਂ ਵਾਂਗੂ ਸਾਰਾ ਕੁਝ ਕਰਨ ਲੱਗ ਗਿਆ ਜੀ। ਜੋ ਜੋ ਪ੍ਰਾਈਵੇਟ ਸਕੂਲ 'ਚ ਹੁੰਦਾ, ਸਾਰੀਆਂ ਫੈਸਿਲਿਟੀਆਂ ਈਵਨ ਕਿ ਜ਼ਿਆਦਾ ਹੀ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਦੇ ਰਹੇ ਹਾਂ। ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹੈਗੇ ਜੀ ਹੁਣ ਪ੍ਰਾਈਵੇਟ ਸਕੂਲਸ ਨਾਲ।
ਤਾਂ ਸਾਡੇ ਦਰਸ਼ਕ ਵੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਇੱਕ?
ਮੇਰਾ ਇਹੀ ਮੈਸੇਜ ਹੈ ਜੀ ਸਾਰਿਆਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਓ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ, ਤੁਸੀਂ ਦੇਖੋ ਇੱਥੇ ਪ੍ਰਾਈਵੇਟ ਸਕੂਲ ਤਰ੍ਹਾਂ ਹਰ ਫੈਸਿਲਿਟੀ ਹੈ, ਹਰ ਤਰ੍ਹਾਂ ਦੀ ਟੀਚਿੰਗ ਏਡ ਹੈ, ਸਾਰਾ ਕੁਝ ਇੱਥੇ ਪ੍ਰੋਵਾਈਡ ਅਸੀਂ ਕਰਾਉਂਦੇ ਆ। ਪਲੀਜ਼ ਇੱਕ ਵਾਰੀ ਵਿਜ਼ਿਟ ਕਰੋ ਤੇ ਆਪਣਾ ਬੱਚਾ ਸਰਕਾਰੀ ਸਕੂਲ ਦੇ ਵਿੱਚ ਜ਼ਰੂਰ ਦਾਖਲ ਕਰੋ।
ਤਾਂ ਮੈਡਮ, ਤੁਸੀਂ ਟਾਈਮ ਕੱਢਿਆ, ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਇਹ ਸੀ ਮੈਡਮ ਈਸ਼ਾ ਸੀ, ਜਿਨ੍ਹਾਂ ਨੇ ਕੁਝ ਗੱਲਾਂ ਕੀਤੀਆਂ।
ਸਤਿ ਸ਼੍ਰੀ ਅਕਾਲ।
ਤਾਂ ਐਦਾਂ ਦੀਆਂ ਟੀਚਰਾਂ ਦਾ ਮਾਣ ਸਨਮਾਨ ਹੋਣਾ ਚਾਹੀਦਾ ਸਰਕਾਰ ਵੱਲੋਂ ਵੀ। ਜਿੱਥੇ ਸਮਾਜ ਸੇਵੀ ਸਨਮਾਨ ਕਰ ਰਹੇ ਨੇ, ਉੱਥੇ ਸਰਕਾਰਾਂ ਦਾ ਫਰਜ਼ ਵੀ ਬਣਦਾ। ਮੈਨੂੰ ਦਿਓ ਇਜਾਜ਼ਤ, ਤੀਰ ਸਿੰਘ ਸਨੇਹ, ਕੈਮਰਾਮੈਨ ਤਰਸੇਮ ਖੋਖਰ ਦੇ ਨਾਲ, ਦੇਸ਼ ਦੁਨੀਆ ਚੈਨਲ। ਸਤਿ ਸ਼੍ਰੀ ਅਕਾਲ।
Thank you.
ਤਸਵੀਰਾਂ ਤੁਹਾਨੂੰ ਇੱਕ ਸਰਕਾਰੀ ਸਕੂਲ ਦੀਆਂ ਦਿਖਾ ਰਹੇ ਆ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਮਈਆਂ, ਤੇ ਸਾਡੇ ਨਾਲ ਉਹੀ ਮਿਹਨਤੀ ਟੀਚਰ ਨੇ ਜਿਨ੍ਹਾਂ ਨੇ ਸਕੂਲ ਦਾ ਮਾਹੌਲ ਹੀ ਬਦਲ ਕੇ ਰੱਖ ਦਿੱਤਾ। ਤਾਂ ਤੁਸੀਂ ਵੇਖ ਸਕਦੇ ਹੋ ਪਿੱਛੇ ਕਿ ਵੱਖ-ਵੱਖ ਤਸਵੀਰਾਂ ਨੇ ਜਿਹੜੀਆਂ ਬੋਲਦੀਆਂ ਨਜ਼ਰ ਆ ਰਹੀਆਂ, ਤੇ ਭਾਵੇਂ ਦੀ ਉਹ ਬੱਚੇ ਹੋਣ ਤੇ ਭਲਾਂ ਦੀ ਬੱਚਿਆਂ ਦੇ ਮਾਪੇ ਹੋਣ, ਤਾਂ ਸਭ ਦਾ ਇੱਥੇ ਸਤਿਕਾਰ ਕੀਤਾ ਜਾਂਦਾ ਵਾ। ਗੱਲਬਾਤ ਵੀ ਕਰਾਂਗੇ ਮੈਡਮ ਜੀ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਮੈਡਮ ਜੀ, ਗੱਲ ਕਰੀਏ ਆਪਾਂ ਸਕੂਲਾਂ ਦੀ, ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਅੱਛਾ ਬਣਿਆ ਵਾ। ਤਾਂ ਲੋਕ ਤਾਂ ਕਹਿੰਦੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਹੈ ਨਹੀਂ।
ਨਹੀਂ ਜੀ, ਬਿਲਕੁਲ ਪੜ੍ਹਾਈ ਹੈ, ਉਹ ਨਜ਼ਰੀਆ ਬਦਲਣਾ ਪੈਣਾ ਹੁਣ ਲੋਕਾਂ ਨੂੰ। ਪਹਿਲਾਂ ਵਾਲੀ ਗੱਲ ਹੁਣ ਬਿਲਕੁਲ ਨਹੀਂ ਰਹੀ। ਸਰਕਾਰ ਨੇ ਹੁਣ ਬਹੁਤ ਕੁਝ ਚੇਂਜ ਕਰਤਾ ਹੋਇਆ ਸਕੂਲਾਂ ਦੇ ਵਿੱਚ। ਹੁਣ ਪ੍ਰਾਈਵੇਟ ਸਕੂਲ ਤਰ੍ਹਾਂ ਹੀ ਪੈਨਲ ਇੱਥੇ ਟੱਚ ਪੈਨਲ ਸਕੂਲਸ ਦੇ ਵਿੱਚ ਆ ਗਏ, ਜਿੱਦਾਂ ਕਿ ਬੱਚੇ ਦੇਖ ਰਹੇ ਆ ਪਚੱਤਰ ਪਚੱਤਰ ਇੰਚੀ ਪੈਨਲਸ ਸਕੂਲਾਂ ਦੇ ਵਿੱਚ ਲੱਗੇ ਹੋਏ ਆ, ਜਿਹਦੇ ਨਾਲ ਬੱਚੇ ਇੰਜੋਏ ਵੀ ਬਹੁਤ ਕਰਦੇ ਨੇ ਤੇ ਪੜ੍ਹਾਈ ਵੀ ਬਹੁਤ ਕਰਦੇ ਨੇ।
ਚਲੋ, ਤਾਂ ਤਸਵੀਰਾਂ ਦਿਖਾ ਦਈਏ ਕਿ ਜਿਹੜੇ ਨੰਨੇ ਬੱਚੇ ਬੱਚੇ ਆ, ਤਾਂ ਕੈਮਰਾਮੈਨ ਨੂੰ ਕਹਿਣਾ ਕਿ ਇੱਧਰ ਥੋੜਾ ਜਿਹਾ ਸ਼ਾਰਟ। ਉਹੀ ਬੱਚੇ ਨੇ ਕਿਰਤ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਜਿਹੜੇ ਬੱਚੇ ਆ, ਇਹ ਇਹ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ, ਐਦਾਂ ਲੱਗ ਰਿਹਾ ਕਿ ਜਿਵੇਂ ਪ੍ਰਾਈਵੇਟ ਸਕੂਲ ਹੋਵੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian T V news Punjab.